ਤੁਸੀਂ ਕਿਹਾ ਕਿ ਹਰੇਕ ਕੋਨੇ 'ਚ ਸਿੱਖ ਵੱਸਦਾ ਆ, ਫਿਰ ਬੀਜੇਪੀ ਨੂੰ ਜਦੋਂ ਗੱਲ ਆਉਂਦੀ ਹੁੰਦੀ ਹੈ ਕਿ ਬੀਜੇਪੀ ਤਾਂ ਸਿੱਖਾਂ ਦਾ ਵਿਰੋਧ ਕਰਦਾ, ਫਿਰ ਸਿੱਖਾਂ ਦੀ ਦਖਲਅੰਦਾਜ਼ੀ 'ਚ ਕਿਉਂ ਸਰਕਾਰਾਂ ਦੀ ਜਿਹੜੀ ਕਿ ਕੀਤੀ ਜਾਂਦੀ ਹੈ? ਫਿਰ ਉਸ ਤੋਂ ਬਾਅਦ ਹੁਣ ਬੀਜੇਪੀ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ।
ਬੀਜੇਪੀ ਕੋਈ ਐਡੀ ਨਹੀਂ, ਕਾਂਗਰਸ ਵਰਗਾ ਤਾਂ ਜਿੰਨਾ ਤਾਂ ਨੁਕਸਾਨ ਸਾਡਾ ਕੀਤਾ ਨਹੀਂ ਉਹਨਾਂ ਨੇ, ਤਾਂ ਕੋਰੀਡੋਰ ਵੀ ਖੋਲ੍ਹਿਆ, ਹੋਰ ਬੜੇ ਮਸਲੇ ਨੇ। ਚਲੋ ਹੋਣਗੇ, ਗਲਤ ਵੀ ਹੁੰਦੇ ਨੇ, ਗਲਤੀਆਂ ਕਿਹੜੀਆਂ ਸਰਕਾਰਾਂ ਤੋਂ ਨਹੀਂ। ਮੈਂ ਕੋਈ ਬੀਜੇਪੀ ਨੂੰ ਦੀ ਸਪੋਰਟ ਲਈ ਨਹੀਂ ਇੱਥੇ ਬੈਠਿਆ ਮੈਮ। ਮੇਰਾ ਮਸਲਾ ਇਹ ਆ ਕਿ ਉੱਥੋਂ ਦੇ ਸਿੱਖਾਂ ਦੇ ਮਸਲੇ ਸੀ, ਇਸ ਚੀਜ਼ ਨੂੰ ਪੰਜਾਬ ਦੇ ਵਿੱਚ ਇਸ ਤਰੀਕੇ ਕੀਤਾ ਗਿਆ। ਦੇਖੋ, ਦਮਦਮੀ ਟਕਸਾਲ ਸੰਤ ਸਮਾਜ ਦੇ ਮੁਖੀ ਵੀ ਨੇ ਬਾਬਾ ਹਰਨਾਮ ਸਿੰਘ। ਜਦੋਂ ਨਾ ਐਸਜੀਪੀਸੀ ਦੀਆਂ ਇਲੈਕਸ਼ਨਾਂ ਸੀ, ਜਿਹੜੀ ਹੁਣ ਤੱਕ ਬਾਰਾਂ ਸਾਲ ਦੀ ਟਰਮ ਚੱਲਦੀ ਆ ਰਹੀ ਹੈ, ਤਾਂ ਉਦੋਂ ਸਰਸੇ ਵਾਲੇ ਸਾਧ ਦੇ ਬੰਦਿਆਂ ਨੇ ਘੁਸਪੈਠ ਕੀਤੀ ਐਸਜੀਪੀਸੀ ਦੀਆਂ, ਮਤਲਬ ਵੋਟਾਂ ਦੇ ਵਿੱਚ ਕੈਂਡੀਡੇਟ ਤੱਕ ਬਣਾ ਦਿੱਤੇ ਗਏ ਬੰਦੇ। ਤਾਂ ਸਰਦਾਰ ਵੱਡੇ ਬਾਦਲ ਸਾਹਿਬ ਨਾਲ, ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਗੱਲ ਕੀਤੀ ਸੰਤ ਸਮਾਜ ਨੇ ਨੁਮਾਇੰਦੇ ਭੇਜ ਕੇ ਵੀ ਗਰਾਊਂਡ ਤੇ ਇਹ ਕੁਛ ਹੋ ਰਿਹਾ। ਉਹ ਕਹਿੰਦੇ ਆ ਕੇ ਮਿਲੋ। ਉਹਨਾਂ ਨੇ ਜਿਹੜੇ ਜਿਹੜੇ ਸਸਪੀਸ਼ੀਅਸ ਬੰਦੇ ਸੀ ਨਾ, ਉਹਨਾਂ ਦੀਆਂ ਟਿਕਟਾਂ ਕੱਟ ਕੇ ਸੰਤ ਸਮਾਜ ਨੂੰ ਕਹਿਤਾ ਵੀ ਸਾਨੂੰ ਇੰਨੇ ਕੈਂਡੀਡੇਟ ਦੇ ਦਿਓ। ਉਹ ਤੋਂ ਬਾਅਦ ਸੰਤ ਸਮਾਜ ਦਾ ਜਾਂ ਬਾਬਾ ਹਰਨਾਮ ਸਿੰਘ ਜੀ ਦਾ ਬਾਦਲ ਸਾਹਿਬ ਨਾਲ ਇੰਨਾ ਪਿਆਰ ਜਾਂ ਰਿਸ਼ਤੇ ਬਣੇ ਰਹੇ, ਬਹੁਤ ਹਾਲਾਤ ਵੀ ਪੈਦਾ ਹੋਏ, ਬਹੁਤ ਕੁਝ ਹੋਇਆ, ਉਹਨਾਂ ਨੇ ਕਦੇ ਖਿਲਾਫਤ ਨਹੀਂ ਕੀਤੀ। ਜੇ ਅਕਾਲੀ ਦਲ ਦਾ ਵਿਰੋਧ ਕਰਨਾ ਹੁੰਦਾ, ਜੇ ਖਿਲਾਫਤ ਕਰਨੀ ਹੁੰਦੀ ਤਾਂ ਬਹੁਤ ਮੌਕੇ ਸੀ। ਸਗੋਂ ਜਿੰਨੀ ਕਿਰਦਾਰ ਕੁਸ਼ੀ ਟਕਸਾਲ ਦੇ ਮੁਖੀ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰਨ ਨਾਲ ਹੋਈ ਹੈ, ਮੈਂ ਕਹਿੰਦਾ ਹੋਰ ਕਿਸੇ ਦੀ ਨਹੀਂ ਹੋਈ। ਤੁਸੀਂ ਵੀ ਜਾਣਦੇ ਹੋ, ਸਾਰੀ ਸਿੱਖ ਕੌਮ ਜਾਣਦੀ ਆ। ਅਸੀਂ ਫਿਰ ਵੀ ਕੰਨ ਟੇਢਾ ਕੀਤਾ ਕਿ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀ ਹਾਂ ਤੇ ਰਹਾਂਗੇ, ਸਰਦਾਰ ਬਾਦਲ ਨਾਲ ਖੜੇ ਹਾਂ ਤੇ ਰਹਾਂਗੇ, ਅੱਜ ਵੀ ਖੜੇ ਹਾਂ, ਡਟ ਕੇ ਕਹਿੰਦੇ ਹਾਂ ਜੀ, ਬਾਦਲ ਪਰਿਵਾਰ ਦੇ ਨਾਲ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਜੀ।
ਫਿਰ ਅੱਜ ਤਾਂ ਅਕਾਲੀ ਦਲ ਤਾਂ ਪੱਤਿਆਂ ਵਾਂਗੂ ਸਾਫ਼ ਹੋ ਰਿਹਾ।
ਬੇਸ਼ੱਕ ਸਾਫ਼ ਹੋਵੇ, ਜਿਹੜੇ ਪੰਜਾਬ ਦੇ ਮਸਲੇ, ਮੈਨੂੰ ਆਪ, ਮੈਂ ਟਕਸਾਲ ਦਾ ਵਿਦਿਆਰਥੀ ਹਾਂ, ਉਹਨਾਂ ਦੇ ਕੋਲ ਰਿਹਾ, ਮੈਨੂੰ ਬਾਬਾ ਜੀ ਨੇ ਕਹਿ ਕੇ ਭੇਜਿਆ ਕਿ ਸ਼੍ਰੋਮਣੀ ਅਕਾਲੀ ਦਲ 'ਚ ਸੇਵਾ ਕਰੋ। ਅਕਾਲੀ ਦਲ ਸਾਡੀ ਮਾਂ ਪਾਰਟੀ ਹੈ। ਸਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਮੇਰੇ ਪੜਨਾਨਾ ਜੀ ਦੋ ਵਾਰ ਜੇਲ੍ਹ ਜਾ ਕੇ ਆਏ, ਮੇਰੇ ਨਾਨਾ ਜੀ ਸਰਦਾਰ ਗੁਰਚਰਨ ਸਿੰਘ ਟੌਹੜਾ ਨਾਲ ਪੱਚੀ ਸਾਲ ਉਹਨਾਂ ਨੇ ਸੇਵਾ ਕੀਤੀ। ਇਹ ਨਹੀਂ ਗੱਲ ਕਿ ਅਸੀਂ ਇੱਕ ਗੱਲ ਦੇ ਉੱਤੇ ਮਤਲਬ ਉਹ ਕਰਿਆ ਏ। ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਹੁਣ ਤੱਕ ਸਮਝੌਤਾ ਰਿਹਾ, ਬਹੁਤ ਕੁਝ ਹੋਇਆ, ਉਹ ਗੱਲਾਂ ਨੂੰ ਇੰਨਾ ਮਤਲਬ ਉਛਾਲਣਾ ਨਹੀਂ ਚਾਹੀਦਾ। ਐਕਚੁਅਲੀ ਇਹ ਗੱਲ ਕਾਮਰੇਡਾਂ ਦੀ ਤੇ ਮਤਲਬ ਧਰਮ ਤੇ ਅਧਰਮ ਦੀ ਲੜਾਈ ਆ। ਇਹ ਕਾਮਰੇਡੀ ਵਿਚਾਰਧਾਰਾ ਵਾਲੇ ਲੋਕ ਨੇ ਜਿਹੜੇ ਵਿੱਚੋਂ ਬੋਲ ਰਹੇ ਨੇ ਕਿ ਟਕਸਾਲ ਮੁਖੀ ਨੇ ਇੱਦਾਂ। ਹੁਣ ਟਕਸਾਲ ਮੁਖੀ ਨੂੰ ਰੋਡੇ ਭੋਡੇ ਜਾਂ ਜਿਨ੍ਹਾਂ ਦੇ ਮੂੰਹਾਂ ਤੇ ਦਾੜੀਆਂ ਨਹੀਂ, ਜਿਨ੍ਹਾਂ ਨੂੰ ਆਉਂਦਾ ਕੱਖ ਨਹੀਂ, ਹੁਣ ਉਹ ਸਮਝਾਉਣਗੇ ਵੀ ਮਤਲਬ ਸਿੱਖ ਪੰਥ ਦੇ ਲੀਡਰ ਜਾਂ ਕੌਣ ਕੀ ਕਰ ਸਕਦਾ। ਇਹ ਗੱਲ ਨਹੀਂ ਹੋ ਸਕਦੀ। ਇਹ ਐਵੇਂ ਬਚਕਾਨੀਆਂ ਹਰਕਤਾਂ ਕਰ ਰਹੇ ਨੇ ਜਿਹੜੇ ਵਿੱਚ ਬੈਠੇ ਬੈਠੇ ਬੰਦੇ ਕਰ ਰਹੇ ਨੇ ਜੀ।
ਤੁਸੀਂ ਜਸਵੀਰ ਸਿੰਘ ਰੋਡੇ ਤੇ ਇਲਜ਼ਾਮ ਲਾ ਰਹੇ ਹੋ?
ਨਹੀਂ, ਜਸਵੀਰ ਸਿੰਘ ਰੋਡੇ ਨੇ ਚਲੋ ਅੱਜ ਭਾਵੇਂ ਕੋਈ ਹਾਲਾਤ ਆ, ਸਭ ਤੋਂ ਪਹਿਲਾਂ ਜਸਵੀਰ ਸਿੰਘ ਰੋਡੇ ਹੀ ਸੀ ਜਿਹਨੇ ਅਕਾਲੀ ਦਲ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਸੀ ਜਦੋਂ ਸੰਤ ਸਮਾਜ ਦੋ ਫਾੜ ਹੋਇਆ, ਜਦੋਂ ਬਰਗਾੜੀ ਵਾਲਾ ਕਾਂਡ ਹੋਇਆ। ਹੁਣ ਅਕਾਲੀ ਦਲ ਨੇ ਤਾਂ ਬੇਅਦਬੀ ਨਹੀਂ ਕਰਾਈ ਜੀ, ਬੇਅਦਬੀ ਤਾਂ ਅਕਾਲੀ ਦਲ ਦੇ ਰਾਜ 'ਚ ਹੋਈ, ਸਭ ਨੂੰ ਪਤਾ ਅਕਾਲੀ ਦਲ ਬੇਅਦਬੀ ਕਿਉਂ ਕਰਾਊਗਾ, ਸਿੱਖਾਂ ਦੀ ਪਾਰਟੀ ਹੈ। ਉਹ ਉਦੋਂ ਵੀ ਮਤਲਬ ਸਭ ਤੋਂ ਪਹਿਲਾਂ ਉਹਨਾਂ ਨੂੰ ਬਲੀ ਦਾ ਬੱਕਰਾ ਲਾ ਲਓ, ਕੁਛ ਲਾ ਲਓ, ਸਭ ਤੋਂ ਪਹਿਲਾਂ ਜਸਵੀਰ ਸਿੰਘ ਰੋਡੇ ਨੇ ਇਹ ਗੱਲ ਕੀਤੀ ਕਿ ਨਹੀਂ, ਇਹ ਗੱਲ ਐਦਾਂ ਨਹੀਂ ਸੀ, ਐਦਾਂ ਹੋਈ, ਜਾਂ ਅਕਾਲੀ ਦਲ ਦੇ ਰਾਜ 'ਚ ਬੇਅਦਬੀ ਹੋਈ ਆ, ਅਕਾਲੀ ਦਲ ਬੇਅਦਬੀ ਨਹੀਂ ਕਰਾ ਸਕਦਾ। ਔਰ ਸੰਤ ਸਮਾਜ ਵੀ ਉਦੋਂ ਤੋਂ ਦੋ ਫਾੜ ਹੋਇਆ। ਅੱਜ ਦੇ ਹਾਲਾਤ ਹੋਰ ਨੇ ਜੀ, ਕਿਉਂਕਿ ਜਸਵੀਰ ਸਿੰਘ ਰੋਡੇ ਜੀ ਦਾ ਬੇਟਾ ਕਿਸੇ ਵੱਡੇ ਕੇਸ 'ਚ ਜੇਲ੍ਹ 'ਚ ਹੈ, ਉਹਨਾਂ ਦੇ ਪਿੱਛੇ ਨਹੀਂ ਕੋਈ ਖੜਿਆ, ਉਹ ਵਿੱਚ ਕਈ ਰੀਜ਼ਨ ਨੇ, ਤਾਂ ਕਰਕੇ ਉਹ ਪਾਸੇ ਹੋਏ ਹੋਏ ਨੇ, ਹੋਰ ਕੋਈ ਰੀਜ਼ਨ ਨਹੀਂ ਆ ਇਹਨਾਂ ਦਾ ਆਪਸੀ।
ਜੀ, ਮੈਂ ਤੁਹਾਨੂੰ ਦੁਬਾਰਾ ਇੱਕ ਸਵਾਲ ਫੇਰ ਕਰਨਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਮੁਖੀ ਦੇ ਵੱਲੋਂ ਬੀਜੇਪੀ ਨੂੰ ਸਮਰਥਨ ਦਾ ਕਿਹਾ, ਉਹਦੇ ਵਿੱਚ ਕਿਹੜੇ ਮੁੱਦੇ ਰੱਖੇ ਗਏ ਸੀ ਕਿ ਜਿਨ੍ਹਾਂ ਨੂੰ ਉਹਨਾਂ ਨੂੰ ਸਾਈਨ ਕਰਨੇ ਪਏ?
ਆਹ ਚਾਰ ਮੁੱਦੇ ਜਿਹੜੇ ਮੈਂ ਤੁਹਾਨੂੰ ਕਿਹਾ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਜਿਹੜਾ ਜੋ ਵੀ ਉੱਥੇ ਉਹ ਪ੍ਰਬੰਧਕ ਲਾਇਆ ਜਾਂਦਾ ਸਰਕਾਰ ਵੱਲੋਂ, ਜਾਂ ਜਿਹੜੇ ਉੱਥੋਂ ਦੇ ਮਤਲਬ ਟਰੱਸਟੀ ਨੇ ਉਹਨਾਂ ਨੂੰ ਸੈੱਟ ਕਰਕੇ ਜਿਹੜੇ ਲੋਕਲ ਬੰਦਿਆਂ ਨੂੰ ਪਾਉਣਾ, ਸਿਕਲੀਗਰ ਸਿੱਖਾਂ ਜਿਹੜੇ ਬੇਘਰ ਨੇ ਉਹਨਾਂ ਦੇ ਘਰ ਬਣਵਾਉਣ ਦਾ, ਜਾਂ ਇੱਕ ਹੋਰ ਮੈਂ ਭੁੱਲ ਗਿਆ, ਇੱਕ ਸਿੱਖ ਸਾਹਿਤਕ ਲਾਇਬ੍ਰੇਰੀ ਦਾ ਗਠਨ ਕੀਤਾ, ਉਹਦੇ ਵਿੱਚ ਦੋ ਕਰੋੜ ਢਾਈ ਕਰੋੜ ਦੀ ਗ੍ਰਾਂਟ ਵੀ ਉਹਨਾਂ ਨੇ ਦੇ ਦਿੱਤੀ ਹੈ। ਜਿਵੇਂ ਦੂਜੇ ਮਤਲਬ ਹਿੰਦੀ ਦਾ ਹੈਗਾ ਉੱਥੇ ਸਕੂਲ, ਉਹਦੇ ਵਿੱਚ ਜਿਹੜੇ ਹਿੰਦੀ ਪੜ੍ਹਨ ਵਾਲੇ ਬੱਚੇ ਆ ਉਹ ਫ੍ਰੀ ਪੜ੍ਹਦੇ ਨੇ ਪਲੱਸ ਟੂ ਤੱਕ। ਐਦਾਂ ਹੁਣ ਉੱਥੇ ਸਿੱਖਾਂ ਦੇ ਬੱਚੇ ਪਲੱਸ ਟੂ ਤੱਕ ਫ੍ਰੀ ਪੜ੍ਹਿਆ ਕਰਨਗੇ। ਸਿੱਖ ਸਾਹਿਤਕ ਅਕੈਡਮੀ ਦਾ ਗਠਨ ਕੀਤਾ ਗਿਆ, ਜਿਹੜੀ ਪੰਜਵੀਂ ਮੰਗ ਸੀ, ਮੈਂ ਭੁੱਲ ਗਿਆ।